ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਟਾਈਮ ਥੋੜਾ ਲੇਟ ਹੀ ਹੋ ਗਿਆ, 5:30 ਹੋ ਗਏ। ਤੇ ਕਿਉਂਕਿ ਸਵੇਰ ਮੈਂ ਜਲਦੀ ਕੋਈ ਕੰਮ ਜਾ ਵੜੀ ਸੀਗੀ, ਜ਼ਰੂਰੀ ਸੀ ਕੰਮ ਵੀ ਕਰਨ ਵਾਲਾ, ਤੇ ਘਰੇ ਵੀ ਥੋੜਾ ਜਿਹਾ ਖਲਿਆਰਾ ਪੈ ਰਿਹਾ, ਕੱਲ ਨੂੰ ਕਰਾਂਗੇ ਸੈਟਿੰਗ ਆਪਾਂ ਫਟਾਫਟ। ਤੇ ਬਾਕੀ ਜੀ ਕੱਲ ਵਾਲੀ ਵੀਡੀਓ ਥੱਲੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਹਨਾ, ਤੇ ਉਹ ਭੈਣਾਂ ਦੇ ਨਾਮ ਮੈਥੋਂ ਮਤਲਬ ਨਹੀਂ ਬੋਲੇ ਗਏ। ਜਿਨ੍ਹਾਂ ਦੇ ਰਾਤ ਵਾਲੀ ਵੀਡੀਓ ਥੱਲੇ ਕਮੈਂਟ ਆਇਆ ਸੀ, ਉਹਨਾਂ ਦਾ ਨਾਮ ਵੀ ਅੱਜ ਵਾਲੀ ਵੀਡੀਓ 'ਚ ਮੈਂ ਜ਼ਰੂਰ ਬੋਲੂੰਗੀ, ਜਿਹੜੀਆਂ ਜਿਹੜੀਆਂ ਭੈਣਾਂ ਰਹਿ ਗਈਆਂ। ਤੇ ਬਾਕੀ ਦੇਖੂੰਗੀ ਮੈਂ A to Z ਸਾਰੇ ਕਮੈਂਟ ਕਰਨ ਵਾਲਿਆਂ ਦੀ ਨਾਮ ਬੋਲੂੰਗੀ ਅੱਜ ਮੈਂ, ਭਾਵੇਂ ਦੀ ਮੈਂ ਕੱਲ ਬੋਲੇ ਹੁਣ, ਪਰ ਉਹਨਾਂ ਦਾ ਨਾਮ ਵੀ ਬੋਲੂੰਗੀ। ਤੇ ਜਿਹੜੀਆਂ ਭੈਣਾਂ ਨੇ ਰਾਤ ਵਾਲੀ ਵੀਡੀਓ ਥੱਲੇ ਕਮੈਂਟ ਕਰਿਆ ਹਨਾ, ਉਹਨਾਂ ਦਾ ਵੀ ਨਾਮ ਬੋਲੂੰਗੀ। A to Z ਜਿੰਨੇ ਵੀ ਕਮੈਂਟ ਆਏ ਆਪਾਂ ਸਾਰਿਆਂ ਦੇ ਨਾਮ ਬੋਲਾਂਗੇ ਹਨਾ, ਭੈਣਾਂ ਦੇ, ਭਰਾਵਾਂ ਦੇ। ਤੇ ਮੈਂ ਕਿਹਾ ਚਲੋ ਬਲੌਗ ਕਰ ਲਈਏ ਸਟਾਰਟਿੰਗ। ਤੇ ਹੁਣ ਬਣਾਉਣੇ ਆ ਜੀ ਅਸੀਂ ਹਰੀ ਮੂੰਗੀ ਦੀ ਦਾਲ। ਤੇ ਚਲੋ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਆਪਾਂ ਸ਼ੇਅਰ ਕਰ ਦਾਂਗੇ। ਤੇ ਬਾਕੀ ਐ ਹੁੰਦਾ ਨਾ, ਜਿਹੜੇ ਭੈਣ ਭਰਾ ਦਿਲੋਂ ਜੁੜੇ ਉਹਨਾਂ ਨੂੰ ਐ ਹੁੰਦਾ ਵੀ ਵੀਡੀਓ ਕਿਉਂ ਨਹੀਂ ਪਾਈ, ਕੀ ਗੱਲ ਹੋ ਗਈ ਹਨਾ। ਤੇ ਟੈਨਸ਼ਨ ਹੋ ਜਾਂਦੀ ਹੈ ਭੈਣਾਂ ਨੂੰ ਹਨਾ, ਵੀ ਕਿਉਂ ਨਹੀਂ ਆਈ ਵੀਡੀਓ, ਕੀ ਗੱਲ ਹੋ ਗਈ। ਤੇ ਆਪਣੇ ਮਨਪ੍ਰੀਤ ਭੈਣ ਨੂੰ ਤਾਂ ਜ਼ਿਆਦਾ ਟੈਨਸ਼ਨ ਹੋ ਜਾਂਦੀ, WhatsApp ਤੇ ਮਤਲਬ ਮੈਸੇਜ ਕਰਕੇ ਪੁੱਛ ਦਿੰਦੇ ਆਂਦੇ, ਰਮਨ ਤੁਸੀਂ ਬਲੌਗ ਨਹੀਂ ਪਾਇਆ। ਜਗਰਾਉਂ ਵਾਲੀ ਭੈਣ ਹੈ ਇਹ, ਤੇ ਆਖ ਦਿੰਦੇ ਰਮਨ ਤੁਸੀਂ ਬਲੌਗ ਨਹੀਂ ਪਾਇਆ ਅੱਜ। ਤੇ ਇਸ ਕਰਕੇ ਬਲੌਗ ਤਾਂ ਆਪਾਂ ਜ਼ਰੂਰ ਪਾਵਾਂਗੇ। ਚਲੋ ਜੇ ਛੋਟਾ ਬਣ ਗਿਆ ਤਾਂ ਛੋਟਾ ਬਣਾ ਕੇ ਪਾ ਦਾਂਗੇ, ਤੇ ਜੇ ਦੇਖਾਂ ਕੋਸ਼ਿਸ਼ ਕਰਾਂਗੇ ਕਿੰਨਾ ਕੁ ਬਣਦਾ। ਤੇ ਅੱਜ ਪ੍ਰੀਤ ਤੇ ਜਸ਼ਨ ਗਏ ਸੀਗੇ ਜੀ LDM school ਚ ਪੰਨੀ ਵਾਲਾ। ਤੇ ਕੀ ਕੁਛ ਕਰਾਇਆ ਪ੍ਰੀਤੂ ਸਕੂਲ ਚ?
ਖੋ ਖੋ, ਲੌਂਗ ਜੰਪ ਤੇ ਰੱਸਾ ਕੱਸੀ।
ਦੋਨੇ ਗਏ ਸੀ ਤਿਆਰ ਹੋ ਕੇ ਸਵੇਰ ਮੋਟੇ ਕੱਪੜੇ ਪਾ ਕੇ, ਤੇ ਅੱਜ ਪੰਨੀ ਵਾਲਾ ਲੈ ਗਏ ਸੀ ਇਹਨਾਂ ਨੂੰ ਸਕੂਲ 'ਚ। ਤੇ ਫਿਰ ਇਹਨਾਂ ਨੇ ਜਾਣਾ ਬਠਿੰਡੇ, ਪਰਸੋਂ ਜਾਣਾ ਨਾ ਕਿ ਕੱਲ ਨੂੰ ਜਾਣਾ?
ਤੇ ਰੇਸ।
ਪਰਸੋਂ ਜਾਣਾ ਬਠਿੰਡੇ, ਪਰਸੋਂ ਜਾਣਗੇ ਜੀ ਇਹ ਬਠਿੰਡੇ। ਤੇ ਅੱਜ ਗਏ ਸੀ ਪੰਨੀ ਵਾਲੇ, ਹੁਣ ਕਈ ਦਿਨ ਇਹਨਾਂ ਦਾ ਟੂਰ ਹੀ ਹੈ, ਟੂਰਾਂ ਤੇ ਰਹਿਣਗੇ।
ਮੈਂ ਥਰਡ ਆਈ ਹਾਂ ਮੇਰੀ ਰੇਸ 'ਚ।
ਲਓ ਜੀ, ਥਰਡ ਆਇਆ ਆਪਣਾ ਮੁੰਡਾ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਘੱਟ ਆਉਂਦਾ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ। ਤੇ ਜਸ਼ਨ ਨਾਲ ਵੀ ਮਿਲਾਵਾਂਗੇ ਆਪਾਂ ਤੁਹਾਨੂੰ, ਤੇ ਨਾਲੇ ਆਪਾਂ ਕੈਮਰਾਮੈਨ ਨੂੰ ਆਵਾਜ਼ ਮਾਰਦੇ ਆਂ ਵੀ ਆ ਜਾ ਕੈਮਰਾਮੈਨ, ਵੀਡੀਓ ਬਣਾ ਦੇ ਕੁਛ ਨਾ ਕੁਛ। ਲਓ ਜੀ, ਆਪਾਂ ਬਣਾਉਣੇ ਆ ਦਲੀ ਹਰੀ ਮੂੰਗੀ। ਤੇ ਤੇਲ ਆਪਾਂ ਪਾ ਲਿਆ ਸੀਗਾ, ਰਾਸ਼ਨ ਵੀ ਆਉਣ ਵਾਲਾ ਹੋਊਗਾ ਹੁਣ। ਸਾਡੇ ਕੋਲ ਇੱਕ ਸਾਬਤੀ ਬੋਤਲ ਪਈ ਹੈ ਜੀ, ਤੇ ਇੱਕ ਆਹ ਲਾ ਰੱਖੀ ਹੈ, ਇਹਦੇ ਵਿੱਚ ਵੀ ਪਿਆ ਮਤਲਬ ਲੀਟਰ ਤੇਲ। ਇੱਕ ਬੋਤਲ ਹੋਰ ਆ ਜੂਗੀ 2 ਲੀਟਰ ਵਾਲੀ। ਰਾਸ਼ਨ ਆ ਜੂਗਾ ਮੈਨੂੰ ਲੱਗਦਾ 21-22 ਤਰੀਕ ਨੂੰ ਆ ਜੂਗਾ ਰਾਸ਼ਨ। ਤੇ ਆਪਾਂ ਇੱਕ ਟਮਾਟਰ ਚੀਰਿਆ ਜੀ, ਦੋ ਤਿੰਨ ਗੰਢੇ ਤੇ ਇੱਕ ਹਰੀ ਮਿਰਚ। ਤੇ ਆਪਾਂ ਮੈਂ ਕਿਹਾ ਚਲੋ ਨਾਲ ਦੀ ਨਾਲ ਦਾਲ ਨੂੰ ਤੜਕਾ ਲਾ ਦਈਏ ਹਨਾ। ਤੇ ਦਾਲ ਜਾਊਗੀ ਬਣ, ਫਿਰ ਆਟਾ ਗੁੰਨਣਾ। ਦੁੱਧ ਮੈਂ ਗਰਮ ਕਰ ਲਿਆ, ਚਾਹ ਵਾਲਾ ਵੀ ਰੱਖਤਾ ਤੇ ਪੀਣ ਵਾਲਾ ਵੀ ਮਿੱਠਾ ਮੁੱਠਾ ਪਾ ਕੇ ਜਮਾ ਰੈਡੀ ਕਰ ਲਿਆ। ਤੇ ਕੱਲ ਵਾਲੀ ਵੀਡੀਓ ਥੱਲੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸਾਰਿਆਂ ਦੇ, ਤੇ ਬਹੁਤ ਧੰਨਵਾਦ ਜੀ। ਐਂ ਸਪੋਰਟ ਬਣਾਓ ਆਪਣੇ ਚੈਨਲ ਨਾਲ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹਨਾ। ਤੇ ਬਸ ਆਈਂ ਆਪਾਂ ਸੋਹਣੇ ਸੋਹਣੇ ਵਲੋਗ ਤੁਹਾਡੇ ਵਾਸਤੇ ਹਨਾ ਅਪਲੋਡ ਕਰਦੇ ਰਵਾਂਗੇ।
ਸਰ ਹਾਂ, ਮੈਂ ਤਾਂ ਸਿਰ 'ਚ ਰੇਤਾ ਪੈ ਗਿਆ ਅੱਜ।
ਕਿਵੇਂ? ਖੇਡਣ ਕਰਕੇ? ਕੱਚੇ ਥਾਂ 'ਚ ਖੇਡਦੇ ਸੀ?
ਔਰ ਪੂਰਾ ਗਰਾਊਂਡ ਸੀ ਮਿੱਟੀ ਵਾਲਾ ਪੂਰਾ।
ਅੱਛਾ, ਚੱਲ ਕੋਈ ਸਵੇਰੇ ਹੋਰ ਨਹਾ ਲਈ। ਸ਼ੈਂਪੂ ਆ ਭੋਰਾ ਪਾ ਲਈ। ਵਾਲ ਤਾਂ ਨਹੀਂ ਖਿਲਰੇ ਪੋਨੀ ਨਾਲ?
ਗੁੱਤ ਚੋਂ ਨਿਕਲ ਗਏ ਸੀ ਸਾਰੇ ਵਾਲ।
ਕਟਿੰਗ ਕਰੀ ਹੈ ਨਾ ਜਿਹੜੀ, ਉਹਦੇ ਨਾਲ ਹੌਲੀ ਹੌਲੀ ਵਧਣਗੇ ਵਾਲ ਇਹ। ਜਦੋਂ ਵਧਣਗੇ ਨਾ ਫੇਰ ਸਹੀ ਹੋ ਜਾਣਗੇ, ਪੋਨੀ ਚ ਆਉਣ ਲੱਗ ਜਾਣਗੇ। ਜਸ਼ਨ ਦੇ ਵਾਲ ਤਾਂ ਨਹੀਂ ਖਿਲਰੇ?
ਜੱਸੂ ਕਿਹੜਾ ਸਾਡੇ ਨਾਲ ਗਈ ਸੀ ਉਹਨੇ?
ਕਿੱਥੇ
ਜੱਸੂ ਸਕੂਲ 'ਚ ਸੀ।
ਗਈ ਨੀ ਨਾਲ?
ਛੋਟੇ ਜਵਾਕਾਂ ਨੂੰ ਲੈ ਕੇ ਨਹੀਂ ਗਏ।
ਅੱਛਾ।
ਪਹਿਲੇ ਤੋਂ ਲੈ ਕੇ ਪੰਜਵੀਂ ਤੀਕਰ ਇੱਥੇ ਰਹੇ ਸੀਗੇ ਸਕੂਲ 'ਚ, ਬਾਕੀ ਸਾਰੇ ਬੱਚਿਆਂ ਨੂੰ ਉੱਥੇ ਲੈ ਕੇ ਗਏ ਸੀਗੇ LDM 'ਚ।
ਹੂੰ। ਅੱਛਾ, ਠੀਕ ਹੈ। ਜਸ਼ਨ ਇੱਥੇ ਸੀ ਸਕੂਲ ਚ।
ਹੂੰ।
ਠੀਕ ਹੈ। ਪਤਾ ਕੀ ਹੈ, ਨਾਲ ਲੈ ਕੇ ਗਏ ਹੁਣ ਸਾਰੇ ਜਵਾਕਾਂ ਨੂੰ। ਇਹਨਾਂ ਨੂੰ ਐਂ ਹੁੰਦਾ ਨਾ ਮੈਡਮਾਂ ਨੂੰ ਵੀ ਛੋਟੇ ਬੱਚੇ ਨੂੰ ਸਾਂਭਣਾ ਮੁਸ਼ਕਲ ਹੈ ਥੋੜਾ ਜਿਹਾ, ਔਖਾ ਹੋ ਜਾਂਦਾ।
ਹੂੰ।
ਮੈਗੀ ਕਿਵੇਂ ਬਣੀ ਸੀ ਸਵੇਰੇ?
ਬਹੁਤ ਸਵਾਦ।
ਨੂਣ
ਆਰਾਮ ਨਾਲ ਬੈਠਣ ਦਾ ਤਾਂ ਉਹੀ ਨਹੀਂ ਮਿਲਿਆ ਮੌਕਾ। ਪਰ ਜਲਦੀ ਜਲਦੀ 'ਚ ਖਾ ਕੇ ਥੱਲੇ ਗਏ ਫਿਰ ਬੈਠ।
ਨਹੀਂ ਤੇ ਨੂਣ ਮਿਰਚ ਘੱਟ ਤਾਂ ਹੈ ਨਹੀਂ ਸੀ?
ਨਹੀਂ, ਬਹੁਤ ਸਵਾਦ ਸੀ।
ਟਿਫਨ ਲਿਆ ਹੈ ਉਹ
ਕੀ?
ਮੈਗੀ ਵਾਲਾ?
ਹੂੰ।
ਲਓ ਜੀ, ਆਪਾਂ ਤਾਂ ਹੁਣ ਪਾ ਦਿੰਦੇ ਇਹਦੇ ਚ ਦਾਲ ਤੇ ਚਾਰ ਸੀਟੀਆਂ ਤੇ ਜਾਊਗੀ ਆਪਣੀ ਦਾਲ ਬਣ। ਤੇ ਇੱਥੋਂ ਆਪਾਂ ਥੋੜਾ ਜਿਹਾ ਸਮਾਨ ਚੱਕ ਗਏ ਤੇ ਗੀਜ਼ਰ ਛੱਡ ਲਾ ਵੀ ਤੇ ਨਾ ਆਏਗਾ, ਤੇ ਫਿਰ ਆਪਾਂ ਆਟਾ ਵਗੈਰਾ ਗੁੰਨਦੇ ਹਾਂ। ਅੱਜ ਤਾਂ ਇੱਕ ਦੋ ਕੰਮ ਜੇ ਸ਼ੇਅਰ ਹੋਣਗੇ ਤੁਹਾਡੇ ਨਾਲ, ਤੇ ਕੁਛ ਆਪਾਂ ਹਨਾ ਜਿਹੜੇ ਮਤਲਬ ਕੱਲ੍ਹ ਵਾਲੀ ਵੀਡੀਓ ਥੱਲੇ ਕਮੈਂਟ ਆਏ, ਉਹ ਆਪਾਂ ਕਮੈਂਟ ਵੀ ਪੜਾਂਗੇ ਜ਼ਰੂਰ। ਮੈਨੂੰ ਪਤਾ ਬਹੁਤ ਜ਼ਿਆਦਾ ਭੈਣਾਂ ਰਹਿ ਗਈਆਂ ਹਨਾ, ਤੇ ਫਿਰ ਉਹਨਾਂ ਦਾ ਜਿਹੜਾ ਹੁਣ ਰਾਤ ਵਾਲੀ ਵੀਡੀਓ ਥੱਲੇ ਉਹਨਾਂ ਨੇ ਕਮੈਂਟ ਕਰਿਆ ਤੇ ਆਪਾਂ ਅੱਜ ਬੋਲ ਦਾਂਗੇ। ਫਿਰ ਐਂ ਜੇ ਹੋ ਜਾਂਦਾ ਨਾ ਵੀ ਕੋਈ ਵੀ ਭੈਣ ਰਵੇ ਨਾ, ਵੀ ਕਿਤੇ ਗੁੱਸਾ ਨਾ ਹੋ ਜਾਏ, ਗੁੱਸਾ ਨਾ ਕਰ ਜਾਓ ਹਨਾ, ਵੀ ਸਾਡਾ ਨਾਂ ਨਹੀਂ ਬੋਲਿਆ ਹਨਾ ਭੈਣੇ, ਸਾਡਾ ਨਾਂ ਨਹੀਂ ਬੋਲਿਆ। ਤੇ ਰਾਤ ਵਾਲੀ ਵੀਡੀਓ ਥੱਲੇ ਵੀ ਕੁਛ ਨਵੀਆਂ ਭੈਣਾਂ ਨੇ ਬਹੁਤ ਕਮੈਂਟ ਕਰੇ, ਨਵੇਂ ਨਾਂ ਨੇ ਕੁਛ, ਉਹਨਾਂ ਦੇ ਆਪਾਂ ਸਾਰਿਆਂ ਦੇ ਨਾਂ ਬੋਲ ਦਾਂਗੇ। ਤੇ ਇੱਕ ਵਾਰ ਤਾਂ ਕਿਹਾ ਮੈਂ ਇੱਥੇ ਕੁੱਕਰ ਦਾ ਢੱਕਣ ਲਾ ਦਾਂ ਤੇ ਦਾਲ ਪਾ ਦਾਂ। ਲਓ ਜੀ, ਆਪਾਂ ਜਿਹੜੇ ਰਾਤ ਵਾਲੀ ਵੀਡੀਓ ਤੇ ਕਮੈਂਟ ਆਏ ਉਹ ਵੀ ਪੜ੍ਹਦੇ ਆਂ। ਪਹਿਲਾ ਕਮੈਂਟ ਹੈਗਾ ਡੱਲ ਦੇ ਨਾਂ ਤੇ, ਤੇ ਉਹ ਭੈਣ ਨੇ ਬਹੁਤ ਸੋਹਣਾ ਕਮੈਂਟ ਕਰਿਆ, ਕਹਿੰਦੇ ਵੀ ਤੁਸੀਂ ਮੇਰਾ ਨਾਂ ਲਿਆ, ਮੈਨੂੰ ਬਹੁਤ ਚੰਗਾ ਲੱਗਿਆ, thank you ਭੈਣੇ, ਤੇ ਇਹ ਤਾਂ ਪਿਆਰ ਆ ਤੁਹਾਡਾ। ਤੇ ਰਾਜਵੰਤ ਕੌਰ ਹਨਾ, ਉਹਨਾਂ ਨੇ ਥੰਮਸ ਅਪ ਭੇਜੇ। ਤੇ ਫਿਰ ਹੈਗੇ ਨੇ ਜੋਤੀ, ਤੇ ਇਹ ਕਹਿੰਦੇ ਨਾਈਸ ਬਲੌਗ the, thank you ਭੈਣੇ। ਤੇ ਅਗਲਾ ਹੈਗਾ ਗਾ ਕਮੈਂਟ ਸਾਹਿਤਪ੍ਰੀਤ ਜਪਜੀਤ ਹਨਾ, ਤੇ ਇਹ ਆਪਣੇ ਹੈਗੇ ਆ ਮਨਪ੍ਰੀਤ ਭੈਣ, ਤੇ ਇਹਨਾਂ ਨੇ ਲਿਖਿਆ, ਕਹਿੰਦੇ ਅੱਜ ਵਾਲਾ ਬਲੌਗ ਸਭ ਤੋਂ ਬੈਸਟ ਹੈ। ਤੇ MD ਬੂਟਾ ਹਨਾ, ਇਹ ਕਹਿੰਦੇ ਬਹੁਤ ਸੋਹਣਾ ਬਲੌਗ ਜੀ, thank you ਜੀ, thank you. Jas Brar boutique ਕਹਿੰਦੇ ਨਾਈਸ, thank you ਜੀ। ਤੇ ਮੈਡ ਟਾਈਗਰ 21 ਗੇਮ, ਇਹਨਾਂ ਨੇ ਹਾਰਟ ਭੇਜਿਆ, thank you ਜੀ। ਤੇ ਰਵਨੀਕ ਸੂਚ, ਇਹਨਾਂ ਨੇ ਵੀ ਥੰਬਸ ਅਪ, ਸਤਿ ਸ਼੍ਰੀ ਅਕਾਲ ਭੇਜੀ ਹੈ। ਤੇ ਅਗਲਾ ਹੈਗਾ ਜੀ ਅਮਨ ਔਲਖ 9071, ਇਹ ਕਹਿੰਦੇ ਜੀ ਵੀ ਵੈਰੀ ਨਾਈਸ ਦੀਦੀ, ਨਾਮ ਬੋਲੋ। ਲਓ ਜੀ, ਆਪਾਂ ਵੀ ਨਾਮ ਬੋਲਤਾ ਭੈਣੇ ਤੁਹਾਡਾ। ਫਿਰ ਹੈਗਾ ਮਨਪ੍ਰੀਤ ਭੈਣ, ਇਹਨਾਂ ਨੇ ਹਾਰਟ ਭੇਜਿਆ। ਤੇ ਦਲਵਿੰਦਰ ਭੈਣ ਹਨਾ, ਇਹ ਸ਼ੁਰੂ ਤੋਂ ਜੁੜੇ ਹੋਏ ਨੇ ਆਪਣੇ ਚੈਨਲ ਨਾਲ। ਤੇ ਫਿਰ ਆ ਗਿਆ ਜੀ ਓਨਲੀ ਐਂਟਰਟੇਨਮੈਂਟ, ਇਹ ਭੈਣ ਕਹਿੰਦੀ ਗੁੱਡ ਜੋਬ ਹੈ, thank you ਭੈਣੇ। ਤੇ ਅੱਗੇ ਹੈਗਾ ਗਾ ਫਿਰ ਮਨਪ੍ਰੀਤ ਭੈਣ ਆ ਗਏ ਆਪਣੇ। ਤੇ ਸਿਮਰਜੀਤ ਕੌਰ ਹਨਾ, ਇਹ ਕਹਿੰਦੇ ਸਤਿ ਸ਼੍ਰੀ ਅਕਾਲ ਤੇ ਕਹਿੰਦੇ very nice vlog, thank you ਜੀ। ਫਿਰ ਆਪਣੇ ਆਂਟੀ ਆ ਗਏ ਅਗਮ ਧਾਲੀਵਾਲ, ਇਹ ਕਹਿੰਦੇ ਹੈਲੋ ਰਮਨ ਪੁੱਤ, ਅੱਜ ਤੋਂ ਆਪਣੀ ਸੁਲ੍ਹਾ ਹੋ ਗਈ, thank you ਜੀ, thank you. ਮੈਂ ਮਿਸ ਕਰ ਰਹੀ ਤੁਹਾਨੂੰ ਸਾਰਿਆਂ ਨੂੰ। ਤੇ ਕੇਵਲ ਹਾਕਮ ਵਾਲਾ ਹਨਾ, ਕਹਿੰਦੇ ਨਾਈਸ ਬਲੌਗ the, thank you ਭੈਣੇ। ਤੇ ਸੁਖਜੀਤ 3565 ਕਹਿੰਦੇ love you sister, love you ਭੈਣੇ ਤੈਨੂੰ ਵੀ। ਤੇ ਕੁਲਦੀਪ ਸਿੰਘ ਨੇ ਭੇਜਿਆ ਸਹੀ ਗੱਲ ਦੀ, ਨਾਈਸ ਬਲੌਗ the, thank you ਜੀ, thank you. ਇਹ ਗੁਰਵਿੰਦਰ ਭੈਣ ਹੈ। ਤੇ ਫਿਰ ਆ ਗਿਆ ਜੀ ਲਖਵੀਰ ਸਿੱਧੂ, ਕਹਿੰਦੇ ਨਾਈਸ, thank you ਜੀ। ਤੇ ਜੋਤ ਖੋਖਰ ਕਹਿੰਦੇ, ਜਸ਼ਨ ਨੂੰ ਕਿਹਾ ਉਹਨਾਂ ਨੇ, ਕਹਿੰਦੇ ਜਸ਼ਨ ਜਿਹਨੇ ਮੱਖਣੀ ਬਣਾ ਲਈ ਉਹ ਸਚਿਆਰਾ ਹੁੰਦਾ ਪੁੱਤ, ਕੰਮ ਦੇ ਸ਼ੌਂਕ ਰੱਖਦੀ ਹੈ ਪੁੱਤ। ਹਾਂਜੀ ਹਾਂਜੀ ਭੈਣੇ। ਤੇ ਗੁਰਚਰਨਜੀਤ ਭੈਣ, ਬਠਿੰਡੇ ਵਾਲੀ ਭੈਣ, ਕਹਿੰਦੀ ਸਤਿ ਸ਼੍ਰੀ ਅਕਾਲ, ਕਹਿੰਦੇ ਬਠਿੰਡਾ ਆਇਓ ਜੀ, ਘਰ ਵੀ ਆ ਕੇ ਜਾਇਓ। ਕੋਈ ਨਹੀਂ ਭੈਣੇ। ਤੇ ਆਪਣੇ ਸਹਾਰਨ ਫੈਮਿਲੀ ਲਖਵੀਰ ਕਹਿੰਦੀ ਫਸਟ ਕਮੈਂਟ ਰਮਣੇ, thank you ਲਖਵੀਰੇ। ਤੇ ਸਿਮਰਜੀਤ ਕੌਰ, ਰਮਨ ਦੀਦੀ ਟੈਨਸ਼ਨ ਨਹੀਂ ਲੈਣੀ, ਇਹਨਾਂ ਨੇ ਲਿਖਿਆ। ਨਹੀਂ ਨਹੀਂ ਜੀ, ਆਪਾਂ ਨੂੰ ਟੈਨਸ਼ਨ ਕੋਈ ਨਹੀਂ ਹੈਗੀ। ਜਗਦੇਵ ਸਿੰਘ ਕਹਿੰਦੇ ਭੈਣੇ ਟੈਨਸ਼ਨ ਨਾ ਲਿਆ ਕਰ, ਵਾਹਿਗੁਰੂ ਤੇ ਭਰੋਸਾ ਰੱਖਿਓ ਦੀਦੀ। ਹਾਂਜੀ ਹਾਂਜੀ, ਆਪਾਂ ਨੂੰ ਵਾਹਿਗੁਰੂ ਤੇ ਫੁੱਲ ਭਰੋਸਾ ਹੈਗਾ ਹੈਗਾ। ਤੇ ਫਿਰ ਆਪਣੇ ਸਾਹਿਤਪ੍ਰੀਤ ਹਨਾ, ਤੇ ਕਮੈਂਟ ਆ ਗਿਆ ਭੈਣ ਦਾ ਇੱਕ, ਸੁਖਜੀਤ ਭੈਣ ਟੱਪ ਗਈ ਹਨਾ, ਉਹ ਕਹਿੰਦੀ ਮੈਂ ਦੀਦੀ ਬਲੌਗ ਤਾਂ ਤੁਹਾਡਾ ਡੇਲੀ ਦੇਖਨੀ ਹੈ ਪਰ ਕਮੈਂਟ ਨਹੀਂ ਹੁੰਦਾ। Thank you ਭੈਣੇ, ਕੋਈ ਗੱਲ ਨਹੀਂ। ਤੇ ਅਮਨਪ੍ਰੀਤ ਮਾਨ ਹਨਾ, ਇਹਨਾਂ ਨੇ ਲਿਖਿਆ ਪ੍ਰੀਤ ਦਾ ਬਰਥ ਕਿਹੜੇ ਈਅਰ ਦਾ ਹੈ, ਇਹਨਾਂ ਨੇ ਕਮੈਂਟ ਕਰਿਆ ਆਪਾਂ ਨੂੰ। ਤੇ ਇੱਕ ਭੈਣ ਆ ਸਮਨਦੀਪ, ਕਹਿੰਦੀ ਭੈਣੇ ਕਿਸੇ ਦੇ ਕਹਿਣ ਤੋਂ ਬੁਰਾ ਨਾ ਮਨਾਇਆ ਕਰੋ, ਵੀ ਕਿਸੇ ਦੇ ਕਹਿਣ ਦਾ ਬੁਰਾ ਨਾ ਮਨਾਇਆ ਕਰੋ। ਤੇ ਕੋਈ ਗੱਲ ਨਹੀਂ ਭੈਣੇ, ਆਪਾਂ ਨਹੀਂ ਬੁਰਾ ਮਨਾਉਂਦੇ। ਕਰਮਜੀਤ ਕੌਰ ਭੈਣ ਹਨਾ ਆਪਣੇ, ਉਹਨਾਂ ਨੇ ਵੀ ਹਾਰਟ ਭੇਜਿਆ। ਤੇ ਕੁਲਵਿੰਦਰ ਸਿੰਘ, ਇਹਨਾਂ ਨੇ ਨਾਈਸ ਲਿਖਿਆ। ਤੇ ਹਰਜਿੰਦਰ ਕੌਰ ਭੈਣ ਕਹਿੰਦੀ thank you ਜੀ, thank you, nice ਲਿਖਿਆ ਇਹਨਾਂ ਨੇ। ਹੋਰ ਕਮੈਂਟ ਹੈਗਾ ਪੁੱਤ?
ਨਹੀਂ ਜੀ।
ਤੇ ਲਓ ਜੀ, ਇੰਨੀਆਂ ਭੈਣਾਂ ਦੇ ਆਪਾਂ ਨਾਮ ਬੋਲਤੇ ਹਨਾ, ਜਿਹੜੀਆਂ ਜਿਹੜੀਆਂ ਭੈਣਾਂ ਰਹਿ ਗਈਆਂ ਸੀ। Thank you ਜੀ ਇੰਨਾ ਸੋਹਣੇ ਸੋਹਣੇ ਕਮੈਂਟ ਕਰਨ ਵਾਸਤੇ, ਸਪੋਰਟ ਕਰਨ ਵਾਸਤੇ। ਤੇ ਚਲੋ ਆਪਾਂ ਤੁਹਾਨੂੰ ਜਸ਼ਨ ਨੂੰ ਮਿਲਾਉਣੇ ਆ ਜੀ। ਲਓ ਜੀ, ਜਸ਼ਨ ਦੇ ਨਾ ਆਪਣੇ ਦੇ ਪ੍ਰੀਤ ਦਾ ਕੋਟ ਐਡਾ ਸੋਹਣਾ ਵਧੀਆ ਮੈਚ ਆ ਗਿਆ। ਤੇ ਅੱਜ ਇਹ ਸਕੂਲ ਚ ਆਹੀ ਪਾ ਕੇ ਗਈ ਸੀ ਤੇ ਆਹੀ ਡਰੈਸ ਪਾ ਕੇ ਗਈ ਸੀ, ਕਿਉਂਕਿ ਮੈਡਮਾਂ ਕਹਿੰਦੇ ਵਰਦੀ ਨਹੀਂ ਲੈ ਕੇ ਆਉਣੀ। ਤੇ ਜਸ਼ਨ ਦਾ ਮੈਂ ਇਸ ਤਰ੍ਹਾਂ ਵਾਲ ਵਾਹੇ ਸੀਗੇ, ਮੈਂ ਕਿਹਾ ਵਾਲ ਸੰਭ ਜਾਂਦੇ ਆ। ਤੇ ਸਵੇਰੇ ਪਹਿਲਾਂ ਇਹਨੂੰ ਸੁਬਾਹ ਮੈਂ ਸਿਰ ਨਵ੍ਹਾਇਆ, ਸਿਰ ਨਵ੍ਹਾ ਕੇ ਤੇਲ ਲਾ ਕੇ ਫਿਰ ਇਸ ਤਰ੍ਹਾਂ ਇਹਦੇ ਵਾਲ ਸੈੱਟ ਹੋ ਗਏ, ਤੇ ਨਹੀਂ ਤਾਂ ਇਹਦੇ ਮੱਥੇ ਜਿਹੇ ਤੇ ਵਾਲ ਆਈ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਜੀ, ਮਿਲਾਂਗੇ ਕੱਲ੍ਹ ਕਿਸੇ ਹੋਰ ਵੀਡੀਓ ਨਾਲ। ਵੀਡੀਓ ਨੂੰ ਵਾਚ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰੋ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਜਸ਼ਨ ਨੇ ਤਾਂ ਆਪਦੀ ਐਂਡ ਵਾਲੀ ਸਤਿ ਸ਼੍ਰੀ ਅਕਾਲ ਬੁਲਾਤੀ। ਬਿਸਤਰੇ ਧਰ ਲਓ ਪੁੱਤ, ਹੁਣ ਆਪਾਂ, ਮੈਂ ਰੋਟੀ ਬਣਾ ਲਾਂ। ਤੇ ਅੱਜ ਤਾਂ ਜੀ ਇੰਨੀ ਹਨਾ ਨਾ ਤਾਂ ਕੋਈ, ਤੇ ਸਵੇਰੇ ਪਤਾ ਪਹਿਲਾਂ ਤਾਂ ਇਹਨਾਂ ਨੂੰ ਤਿਆਰ ਕਰਿਆ ਜਵਾਕਾਂ ਨੂੰ, ਜਸ਼ਨ ਨੂੰ ਸਿਰ ਸੁਰ ਨਵਾ ਕੇ ਫਿਰ ਥੋੜ੍ਹਾ ਜਿਹਾ ਮੈਂ ਜਾਣਾ ਸੀ ਜਲਦੀ ਤਾਂ ਕਰਕੇ। ਤੇ ਕੱਲ੍ਹ ਨੂੰ ਸਾਫ਼ ਸਫਾਈ ਕਰਾਂਗੇ ਥੋੜ੍ਹੀ ਜਿਹੀ, ਸਮਾਰ ਕੇ ਪੋਚਾ ਵਗੈਰਾ ਲਾਵਾਂਗੇ, ਤੇ ਕਿਉਂਕਿ ਬੱਚਿਆਂ ਤੋਂ ਘਰ ਮਗਰੋਂ ਸੈੱਟ ਨਹੀਂ ਆਉਂਦਾ ਹਨਾ। ਵੈਸੇ ਸਕੂਲੋਂ ਇਹ ਆ ਗਏ ਸੀਗੇ 2-2:30 ਵਜੇ, ਤੇ ਕੱਲ੍ਹ ਨੂੰ ਕਰਾਂਗੇ ਸਾਫ਼ ਸਫਾਈ ਤੇ ਵਧੀਆ ਹਨਾ ਘਰ ਸੈੱਟ ਕਰਾਂਗੇ। ਤੁਹਾਨੂੰ ਪਤਾ ਇੱਕ ਦਿਨ ਕਿਤੇ ਜਾ ਵੜੀਏ ਜਾਂ ਜ਼ਰੂਰੀ ਹੁੰਦਾ ਨਾ, ਐਂ ਹੁੰਦਾ ਲੇਟ ਨਾ ਹੋ ਜਾਈਏ, ਫਿਰ ਐਂ ਹੁੰਦਾ ਫਟਾਫਟ ਕੰਮ ਧੰਦੇ ਕਰਕੇ ਫਟਾਫਟ ਜਾਣਾ ਪੈਂਦਾ। ਤੇ ਲਓ ਜੀ, ਜਿਹੜੀਆਂ ਜਿਹੜੀਆਂ ਕੁਛ ਭੈਣਾਂ ਰਹਿ ਗਈਆਂ ਸੀ, ਮੈਨੂੰ ਪਤਾ ਇੱਕ ਦੋ ਭੈਣਾਂ ਹੋਰ ਰਹਿ ਗਈਆਂ ਨਾ, ਪ੍ਰਵੀਨ ਗੁਦਾਰਾ, ਪ੍ਰਵੀਨ ਪਤਾ ਨਹੀਂ ਪ੍ਰਵੀਨ ਕੌਰ ਭੈਣ ਹਨਾ, ਉਹਨਾਂ ਦਾ ਨਾਂ ਰਹਿ ਗਿਆ ਹਨਾ ਬੋਲਣ ਵਾਲਾ, ਉਹਨਾਂ ਨੇ ਕਮੈਂਟ ਨਹੀਂ ਕਰਿਆ ਤੇ ਪਰ ਮੈਂ ਹੁਣ ਬੋਲ ਦਿੰਦੀ ਹਾਂ, ਪ੍ਰਵੀਨ ਭੈਣ ਹਨਾ, ਉਹਨਾਂ ਦਾ ਨਾਂ ਆਪਾਂ ਬੋਲਤਾ। ਤੇ ਬਾਕੀ ਹਨਾ ਜਿਵੇਂ ਜਿਵੇਂ ਕਮੈਂਟ ਆਉਣਗੇ ਆਪਾਂ ਨਾਲ ਦੀ ਨਾਲ ਨਾਂ ਬੋਲੀ ਜਾਵਾਂਗੇ। ਤੇ ਬਾਕੀ ਜੀ ਪਲੀਜ਼ ਚੈਨਲ ਨਾਲ ਸਪੋਰਟ ਬਣਾਓ, ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ। ਤੇ ਅੱਜ ਛੋਟਾ ਜਿਹਾ ਬਲੌਗ ਹਨਾ ਆਪਣਾ ਕਬੂਲ ਕਰਿਓ। ਕੱਲ੍ਹ ਨੂੰ ਆਪਾਂ ਵਧੀਆ ਸਵੇਰ ਵਾਲੇ ਕੰਮਕਾਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ, ਕਿਉਂਕਿ ਅਸੀਂ ਰੋਟੀ ਬਣਾਉਣੀ ਹੈ, ਖਾਣੀ ਹੈ, ਫਿਰ ਜਵਾਕਾਂ ਨੇ ਨਹਾਉਣਾ ਹਨਾ। ਤੇ ਗੀਜ਼ਰ ਮੈਂ ਚਲਾਇਆ ਹੀ ਸੀ, ਨਹਾ ਕੇ ਪੈਣਗੇ ਇਹ ਕੱਪੜੇ ਚੇਂਜ ਕਰਕੇ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ। ਜੇਕਰ ਜਿਹੜੇ ਜਿਹੜੇ ਭੈਣ ਭਰਾ ਨਵੇਂ ਆਉਂਦੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।